ਫਗਵਾੜਾ ਨਜ਼ਦੀਕ ਪਿੰਡ ਪਾਸਟਾ ਵਿਖੇ ਲਗਾਤਾਰ ਹੋ ਰਹੀ بارش ਦਾ ਪਾਣੀ 66 ਕੇਵੀਬੀ ਸਬਸਟੇਸ਼ਨ ਪਾਸਟਾ ਦੇ ਬਿਜਲੀ ਘਰ ਦੇ ਕੰਟਰੋਲ ਰੂਮ ਵਿਖੇ ਡੱਕ ਲੋ। ਕਿਆ ਜਿਸ ਤੋਂ ਬਾਅਦ ਪਿੰਡ ਦੀ ಗ್ರಾಮ ਪੰਚਾਇਤ ਨੇ ਜੀਸੀਬੀ ਦੀ ਮਦਦ ਨਾਲ ਸੜਕ ਨੂੰ ਤੋੜ ਕੇ ਪਾਣੀ ਨੂੰ ਬਿਜਲੀ ਘਰ ਵਿੱਚੋਂ ਬਾਹਰ ਕੱਢਿਆ। ਸਾਸ਼ੀਕਰ ਮੈਂ ਕੁਲਵੰਤ ਕੌਰ ਸਰਪੰਚ ਆ ਪਾਸਟਾ ਤੇ ਮੇਰੇ ਨਾਲ ਆ ਜੈ ਸਿੰਘ ਤੇ ਮੇਰੇ ਪੰਚਾਇਤ ਦੇ ਮ ਇੱਕ ਪੰਜਟਾ ਦਾ ਬਿਜਲੀ ਘਰ ਆ ਇੱਥੇ ਭਾਰੀ ਬਾਰਿਸ਼ ਹੋਣ ਕਰਕੇ ਬਿਜਲੀ ਸੋਰੀ ਜਿਹੜਾ ਪਾਣੀ ਆ ਉਹ ਕੰਟਰੋਲ ਰੂਮ ਦੇ ਅੰਦਰ ਤੱਕ ਆਉਣਾ ਸ਼ੁਰੂ ਹੋ ਗਿਆ ਸੀ ਮਿੰਟ ਪ੍ਰਤੀ ਮਿੰਟ ਇੰਨਾ ਕ ਵਧਣਾ ਸ਼ੁਰੂ ਹੋ ਗਿਆ ਸੀਗਾ ਪਾਣੀ ਕਿ ਜਿਹੜਾ ਇਹ ਬਿਜਲੀ ਘਰ 66 ਕੇਵੀ ਪੰਜਟਾ ਦਾ ਇਹ ਖਤਰੇ ਦੇ ਵਿੱਚ ਸੀਗਾ ਅਗਰ ਬੱਤੀ ਅਗਰ ਪਾਣੀ ਅੰਦਰ ਤੱਕ ਆ ਜਾਂਦਾ ਤਾਂ ਜਿਹੜੀ ਲਾਈਟ ਹੈ ਉਹ ਕਾਫੀ ਪ੍ਰਭਾਵਿਤ ਹੋਈ ਸੀ ਇੱਕ ਦੋ ਦਿਨ ਲਈ ਨਹੀਂ ਹੋਈ ਸੀ ਘੱਟ ਤੋਂ ਘੱਟ 10-15 ਦਿਨ ਜਿਹੜੇ ਆ ਉਹ ਬਿਜਲੀ ਤੋਂ ਬਿਨਾ ਲੱਗਣੇ ਸੀ ਜਿਹੜੇ ਕਿ ਔਖੇ ਤੇ ਇਹਦਾ ਜਿਹੜਾ ਪਾਣੀ ਦੀ ਨਿਕਾਸੀ ਵੀ ਕਿਸ ਤਰ੍ਹਾਂ ਕੀਤੀ ਗਈ ਆ ਜੀ ਇਹ ਪਾਣੀ ਜਿਹੜਾ ਆ ਉਹ ਖੇਤਾਂ ਦਾ ਜਿਹੜਾ ਲਗਾਤਾਰ ਬਿਜਲੀ ਘਰਾਂ ਨੂੰ ਵਧਨ ਕਰਨਾ ਬਿਜਲੀ ਦੇ ਅੰਦਰ ਤੱਕ ਆਉਣਾ ਸ਼ੁਰੂ ਹੋ ਗਿਆ ਸੀ ਤੇ ਹੁਣ ਅਸੀਂ ਇਹ ਕੀਤਾ ਕਿ ਇੱਥੋਂ ਨਾਲ ਇੱਕ ਸੜਕ ਆ ਸੜਕ ਨੂੰ ਥੋੜਾ ਜਿਹਾ ਕੋਈ ਕਟੌਤੀ ਕਰਕੇ ਜਿਹੜਾ ਪਾਣੀ ਦਾ ਨਿਕਾਸ ਆ ਉਹ ਖੇਤਾਂ ਵੱਲੋਂ ਕੀਤਾ ਗਿਆ ਸੀ ਠੀਕ ਹੁਣ ਪਾਣੀ ਬਿਲਕੁਲ ਠੀਕ ਹੈ ਤੇ ਪਾਣੀ ਕੰਟਰੋਲ ਜਿਹਾ ਬਿਜਲੀ ਘਰ ਸੇਫ ਆ ਤੇ ਜਿਹਦੇ ਨਾਲ ਜਿਹੜੀ ਆਮ ਜਨਤਾ ਉਹ ਪ੍ਰਭਾਵਿਤ ਨਹੀਂ ਹੋਈ ਜੀ ਕੱਲ ਐਸਐਸਈ ਸਾਹਿਬ ਜਿਹੜੇ ਕੁਲਵਿੰਦਰ ਸਿੰਘ ਜੀ ਆ ਉਹ ਇੱਥੇ ਆ ਕੇ ਮੌਕਾ ਉਹਨਾਂ ਨੇ ਦੇਖਿਆ ਉਹਨਾਂ ਨੇ ਮੌਕਾ ਦੇਖਦਿਆਂ ਇਹ ਕਿਹਾ ਕਿ ਜਿਹੜੀ ਇਹਦੇ ਬਿਜਲੀ ਘਰ ਦੇ ਆਲੇ ਦੁਆਲੇ ਨਾ ਫਲੱਡ ਵਾਲ ਬਣਾਈ ਜਾਊਗੀ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਣੀ ਹੈ ਬਿਜਲੀ ਘਰ ਦੇ ਅੰਦਰ ਨਹੀਂ ਬੜੇ